ਦੇਣਾ ਚਾਹੁੰਦੀ ਵੀ ਜਿਹੜਾ ਹੁਣ ਗੜਗੱਜ ਸਿੰਘ ਬਣਿਆ ਨਾ, ਇਹਨੂੰ ਖੁੱਲ੍ਹ ਕੇ ਬੋਲਣਾ ਦਿੱਤਾ ਜਾਏ, ਇਹਨੂੰ ਮੌਕਾ ਦਿੱਤਾ ਜਾਏ।
ਮੌਕਾ ਦੇ
ਇਹ ਇਹ ਬੰਦਾ ਇੱਜ਼ਤ ਵਾਲਾ ਲੱਗਦਾ, ਕੁਛ ਕੁਛ ਅਨੁਸਾਰ ਵੀ ਹੈ। ਮੇਰੇ ਗਰੀਬ ਦੇ ਘਰ ਕੌਣ ਆਉਣ ਵਾਲਾ ਹੈ? ਇੱਕੋ ਚੱਲ ਕੇ ਆਇਆ ਮੇਰੇ ਘਰ, ਤੇ ਦੂਜੇ ਸਿੰਘ ਤਾਂ ਵਿਦੇਸ਼ ਨਹੀਂ ਸੀ ਨਾ, ਉਹਦੇ ਘਰ ਦੇ ਬਾਹਰ ਜਾ ਕੇ ਬਹਿ ਰਹੀਏ ਤੇ ਆਵਾਜ਼ ਨਹੀਂ ਦਿੰਦੇ, ਕਿਉਂ? ਸਾਡੇ ਕੋਲ ਕੁਛ ਨਹੀਂ। ਇਹ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਆਇਆ, ਆਪਣਾ ਗਿਆਨੀ ਗੁਰਬਚਨ ਸਿੰਘ ਆਇਆ, ਵੇਦਾਂਤੀ ਆਇਆ, ਹੁਣ ਆਪਣਾ ਸਿੰਘ ਸਾਹਿਬ ਆਇਆ, ਕੀ ਇਹਦਾ ਨਾਂ ਹੈ, ਰਘਬੀਰ ਸਿੰਘ।
ਰਘਬੀਰ।
ਕਿਸੇ ਕਾ ਪੁੱਛੇ ਨਹੀਂ, ਕੋਈ ਇੱਕ ਮਰ ਗਏ।
ਉਹਨਾਂ ਲੋਕਾਂ ਨੂੰ ਜਿਹੜੀ
ਮੈਂ ਸੰਦੇਸ਼ਾ ਇਹ ਦੇਣਾ ਚਾਹੁੰਦੀ ਵੀ ਜਿਹੜਾ ਹੁਣ ਗੜਗੱਜ ਸਿੰਘ ਬਣਿਆ ਨਾ, ਇਹਨੂੰ ਖੁੱਲ੍ਹ ਕੇ ਬੋਲਣਾ ਦਿੱਤਾ ਜਾਏ, ਇਹਨੂੰ ਮੌਕਾ ਦਿੱਤਾ ਜਾਏ।
ਮੌਕਾ ਦੇ
ਇਹ ਇਹ ਬੰਦਾ ਇੱਜ਼ਤ ਵਾਲਾ ਲੱਗਦਾ, ਕੁਛ ਕੁਛ ਅਨੁਸਾਰ ਵੀ ਹੈ। ਨਹੀਂ ਤੇ ਮੇਰੇ ਗਰੀਬ ਦੇ ਘਰ ਕੌਣ ਆਉਣ ਵਾਲਾ ਹੈ? ਇੱਕੋ ਚੱਲ ਕੇ ਆਇਆ ਮੇਰੇ ਘਰ, ਤੇ ਦੂਜੇ ਸਿੰਘ ਤਾਂ ਵਿਦੇਸ਼ ਨਹੀਂ ਸੀ ਨਾ, ਉਹਦੇ ਘਰ ਦੇ ਬਾਹਰ ਜਾ ਕੇ ਬਹਿ ਰਹੀਏ ਤੇ ਆਵਾਜ਼ ਨਹੀਂ ਦਿੰਦੇ, ਕਿਉਂ? ਸਾਡੇ ਕੋਲ ਕੁਛ ਨਹੀਂ।
ਸ਼੍ਰੋਮਣੀ ਕਮੇਟੀ ਵੱਲੋਂ, ਪਰ ਲੱਗਦਾ ਨਹੀਂ ਉਹਨਾਂ ਸ਼ਹੀਦਾਂ ਪਰਿਵਾਰਾਂ ਦੇ ਵਿੱਚੋਂ ਮੌਕਾ ਦੇਣਾ ਚਾਹੀਦਾ ਇਸ ਵੱਡੀ ਸੇਵਾ।
ਪਰ ਇੱਕ ਮੈਂ ਤੁਹਾਨੂੰ ਹੁਣ ਇੱਕ ਵੀ ਗੱਲ ਦੱਸ ਦਿਆਂ ਵੀ ਜਿਹੜਾ ਹੁਣ ਸਿੰਘ ਸਾਹਿਬ ਬਣਿਆ ਨਾ, ਪਰ ਉਹ ਕੁਛ ਸ਼ਕਲ ਵਾਲਾ, ਉਹ ਹਰ ਇੱਕ ਚੀਜ਼ ਦੇ ਘਰ ਆਇਆ, ਹਰ ਇੱਕ ਚੀਜ਼, ਭਾਵੇਂ ਉਹ ਕੁਛ ਨਹੀਂ ਕਰਨ ਜੋਗਾ, ਠੀਕ ਹੈ ਜੀ, ਉਹਨਾਂ ਦੇ ਹੱਥ 'ਚ ਕੁਛ ਨਹੀਂ, ਪਰ ਉਹਨੇ ਬੜੀ ਆਪਣੀ ਇੱਜ਼ਤ ਬਣਾਈ ਹੈ। ਕੱਲ੍ਹ ਆਉਣ ਤੋਂ ਮੇਰੇ ਬੜੇ ਸਤਿਕਾਰ ਨਾਲ ਮੇਰੇ ਘਰ ਆਇਆ, ਜਾਣਾ ਮੈਂ ਸੀ ਉਹਦੇ ਘਰੇ, ਉਹ ਮੇਰੇ ਘਰੇ ਆਇਆ, ਨਿਮਾਣੀ ਦੇ।
ਹੂੰ
ਮੈਂ ਨਿਮਾਣੀ ਦੇ ਘਰੇ ਸਿੰਘ ਸਾਹਿਬ ਚੱਲ ਕੇ ਆਇਆ, ਤੇ ਉਹਨਾਂ ਸਿੰਘ ਸਾਹਿਬ ਦੇ ਘਰ ਜੀਏ ਤੇ ਬੂਹਾ ਵੀ ਨਹੀਂ ਖੋਲ੍ਹਦੇ।
ਹੂੰ
ਗੁੱਸਾ ਨਾ ਕਰੇ ਮੇਰੀ ਗੱਲ ਦਾ।
ਅੱਜ ਤੱਕ ਕੋਈ ਸਿੰਘ ਸਾਹਿਬ ਮਿਲਣ ਵਾਸਤੇ ਆਇਆ ਜੋ ਦੇ ਵੀ?
ਇਸ ਤੋਂ ਪਹਿਲੇ ਸੀ, ਇਸ ਤੋਂ ਪਹਿਲਾਂ।
ਨਾ। ਇਹ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਆਇਆ,
ਹੂੰ
ਆਪਣਾ ਗਿਆਨੀ ਗੁਰਬਚਨ ਸਿੰਘ ਆਇਆ, ਵੇਦਾਂਤੀ ਆਇਆ, ਹੁਣ ਆਪਣਾ ਸਿੰਘ ਸਾਹਿਬ ਆਇਆ, ਕੀ ਇਹਦਾ ਨਾਂ ਹੈ, ਰਘਬੀਰ ਸਿੰਘ।
ਰਘਬੀਰ।
ਕਿਸੇ ਕਾ ਪੁੱਛੇ ਨਹੀਂ, ਕੋਈ ਇੱਕ ਮਰ ਗਏ।
ਹੂੰ
ਅ ਇਹ ਸਿੰਘ ਸਾਹਿਬ ਹੈ ਜਿਹਨੇ ਆਣ ਕੇ ਮੇਰੇ ਘਰ ਵਿੱਚ ਗਰੀਬ ਦੇ ਕੁੱਲੀ ਦੇ ਵਿੱਚ ਆਣ ਕੇ ਚਰਨ ਪਾਏ ਨੇ।
ਘਰ 'ਚ ਮਾਤਾ ਜੀ, ਘਰ 'ਚ ਪਹਿਲੇ ਸਿੰਘ ਸਾਹਿਬ ਆ ਤੁਹਾਡੇ ਪਹੁੰਚੇ ਆ ਜੇ, ਬਾਕੀ ਕੋਈ ਸਿੰਘ ਸਾਹਿਬ ਘਰ ਨਹੀਂ ਸੀ ਆਏ?
ਨਾ, ਕਦੀ ਨਾ, ਕਦੇ ਵਾਸਤੇ ਨਹੀਂ।
ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੀ
ਮੈਂ ਸੰਦੇਸ਼ਾ ਇਹ ਦੇਣਾ ਚਾਹੁੰਦੀ ਵੀ ਜਿਹੜਾ ਹੁਣ ਗੜਗੱਜ ਸਿੰਘ ਬਣਿਆ ਨਾ, ਇਹਨੂੰ ਖੁੱਲ੍ਹ ਕੇ ਬੋਲਣਾ ਦਿੱਤਾ ਜਾਏ, ਇਹਨੂੰ ਮੌਕਾ ਦਿੱਤਾ ਜਾਏ।
ਮੌਕਾ ਦੇ
ਇਹ ਇਹ ਬੰਦਾ ਇੱਜ਼ਤ ਵਾਲਾ ਲੱਗਦਾ, ਕੁਛ ਕੁਛ ਅਨੁਸਾਰ ਵੀ ਹੈ।
ਨਹੀਂ ਤੇ ਮੇਰੇ ਗਰੀਬ ਦੇ ਘਰ ਕੌਣ ਆਉਣ ਵਾਲਾ ਹੈ? ਇੱਕੋ ਚੱਲ ਕੇ ਆਇਆ ਮੇਰੇ ਘਰ, ਤੇ ਦੂਜੇ ਸਿੰਘ ਤਾਂ ਵਿਦੇਸ਼ ਸੀ ਨਾ, ਉਹਦੇ ਘਰ ਦੇ ਬਾਹਰ ਜਾ ਕੇ ਬਹਿ ਰਹੀਏ ਤੇ ਆਵਾਜ਼ ਨਹੀਂ ਦਿੰਦੇ, ਕਿਉਂ ਸਾਡੇ ਕੋਲ ਕੁਛ ਨਹੀਂ।
ਸ਼੍ਰੋਮਣੀ ਕਮੇਟੀ ਵੱਲੋਂ, ਪਰ ਲੱਗਦਾ ਨਹੀਂ ਉਹਨਾਂ ਸ਼ਹੀਦਾਂ ਪਰਿਵਾਰਾਂ ਦੇ ਵਿੱਚੋਂ ਮੌਕਾ ਦੇਣਾ ਚਾਹੀਦਾ ਇਸ ਵੱਡੀ ਸੇਵਾ।
ਪਰ ਇੱਕ ਮੈਂ ਤੁਹਾਨੂੰ ਹੁਣ ਇੱਕ ਵੀ ਗੱਲ ਦੱਸ ਦਿਆਂ ਵੀ ਜਿਹੜਾ ਹੁਣ ਸਿੰਘ ਸਾਹਿਬ ਬਣਿਆ ਨਾ, ਪਰ ਉਹ ਕੁਛ ਸ਼ਕਲ ਵਾਲਾ, ਉਹ ਹਰ ਇੱਕ ਚੀਜ਼ ਦੇ ਘਰ ਆਇਆ, ਹਰ ਇੱਕ ਚੀਜ਼ ਭਾਵੇਂ ਉਹ ਕੁਛ ਨਹੀਂ ਕਰਨ ਜੋਗਾ, ਠੀਕ ਹੈ ਜੀ, ਉਹਨਾਂ ਦੇ ਹੱਥ 'ਚ ਕੁਛ ਨਹੀਂ, ਪਰ ਉਹਨੇ ਬੜੀ ਆਪਣੀ ਚਿੱਤ ਬਣਾਈ ਹੈ। ਕੱਲ੍ਹ ਆਣ ਤੋਂ ਮੇਰੇ ਬੜੇ ਸਤਿਕਾਰ ਨਾਲ ਮੇਰੇ ਘਰ ਆਇਆ, ਜਾਣਾ ਮੈਂ ਸੀ ਉਹਦੇ ਘਰੇ, ਉਹ ਮੇਰੇ ਘਰੇ ਆਇਆ ਨਿਮਾਣੀ ਦੇ।
ਹੂੰ
ਮੈਂ ਨਿਮਾਣੀ ਦੇ ਘਰੇ ਸਿੰਘ ਸਾਹਿਬ ਚੱਲ ਕੇ ਆਇਆ, ਤੇ ਉਹਨਾਂ ਸਿੰਘ ਸਾਹਿਬ ਦੇ ਘਰ ਜੀਏ ਤੇ ਬੂਹਾ ਵੀ ਨਹੀਂ ਖੋਲ੍ਹਦੇ।
ਹੂੰ
ਗੁੱਸਾ ਨਾ ਕਰੇ ਮੇਰੀ ਗੱਲ ਦਾ।
ਅੱਜ ਤੱਕ ਕੋਈ ਸਿੰਘ ਸਾਹਿਬ ਮਿਲਣ ਵਾਸਤੇ ਆਇਆ ਜੋ ਦੇ ਵੀ?
ਇਸ ਪਹਿਲੇ ਸੀ, ਇਸ ਤੋਂ ਪਹਿਲਾਂ।
ਨਾ। ਇਹ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਆਇਆ,
ਹੂੰ
ਆਪਣਾ ਗਿਆਨੀ ਗੁਰਬਚਨ ਸਿੰਘ ਆਇਆ, ਵੇਦਾਂਤੀ ਆਇਆ, ਹੁਣ ਆਪਣਾ ਸਿੰਘ ਸਾਹਿਬ ਆਇਆ, ਕੀ ਇਹਦਾ ਨਾਂ ਹੈ, ਰਘਬੀਰ ਸਿੰਘ।
ਰਘਵੀਰ।
ਕਿਸੇ ਕਾ ਪੁੱਛੇ ਨਹੀਂ ਕੋਈ ਇੱਕ ਮਰ ਗਏ ਹੋ।
ਹੂੰ।
ਇਹ ਸਿੰਘ ਸਾਹਿਬ ਹੈ ਜਿਹਨੇ ਆਣ ਕੇ ਮੇਰੇ ਘਰ ਵਿੱਚ ਗਰੀਬ ਦੇ ਕੁੱਲੀ ਦੇ ਵਿੱਚ ਆਣ ਕੇ ਚਰਨ ਪਾਏ ਨੇ।
ਘਰ 'ਚ ਮਾਤਾ ਜੀ, ਘਰ 'ਚ ਪਹਿਲੇ ਸਿੰਘ ਸਾਹਿਬ ਤੁਹਾਡੇ ਪਹੁੰਚੇ ਆ ਜੇ, ਬਾਕੀ ਕੋਈ ਸਿੰਘ ਸਾਹਿਬ ਘਰ ਨਹੀਂ ਆਏ?
ਨਾ ਕਦੀ ਨਾ, ਕਦੇ ਵਾਸਤੇ ਨਹੀਂ।